ਚਰਨ ਪਾਉਂਦੇ ਨੇ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪਣੇ ਸਾਂਢੂ ਦੇ ਕੋਲੇ ਆਏ ਨੇ ਭਾਈ ਕੀ ਡਰੋਲੀ। ਆਪ ਸਭ ਜਾਣਦੇ ਹੋ, ਦਰਸ਼ਨ ਵੀ ਕਰਕੇ ਆਏ ਹੋਵੋਗੇ। ਮਾਤਾ ਦਮੋਦਰੀ ਜੀ ਦੀ ਭੈਣ ਰਹਿੰਦੀ ਸੀ ਇੱਥੇ, ਤੇ ਛੇਵੇਂ ਪਾਤਸ਼ਾਹ ਦੇ ਸਾਂਢੂ ਸੀ ਭਾਈ ਸਾਈਂ ਦਾਸ ਜੀ, ਬਾਬਾ ਸਾਈਂ ਦਾਸ ਵੀ ਕਹਿੰਦੇ ਸੀ। ਤੇ ਨਵਾਂ ਘਰ ਬਣਾਇਆ ਤੇ ਕਹਿਣ ਲੱਗਾ, ਮੈਂ ਓਨਾ ਚਿਰ ਘਰੇ ਨਹੀਂ ਰਵਾਂਗਾ ਜਿੰਨਾ ਚਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਹੀਂ ਆਉਂਦੇ। ਮੈਂ ਉਹਨਾਂ ਦੇ ਮੁਬਾਰਕ ਚਰਨ ਪਹਿਲਾਂ ਪਾਵਾਂਗਾ, ਮੈਂ ਫਿਰ ਘਰ ਦੇ ਵਿੱਚ ਸਮਾਨ ਰੱਖਾਂਗਾ। ਤੇ ਸੱਚ ਜਾਣਿਆ ਜੇ ਜਦੋਂ ਅੰਦਰ ਦੀ ਖਿੱਚ ਹੋਵੇ ਨਾ, ਫਿਰ ਗੁਰੂ ਆਉਂਦਾ। ਭਗਤ ਰਾਮਾਨੰਦ ਜੀ ਦਾ ਇੱਕ ਸ਼ਬਦ ਆਉਂਦਾ ਗੁਰੂ ਗ੍ਰੰਥ ਸਾਹਿਬ ਚ। ਭਗਤ ਜੀ ਕਹਿੰਦੇ ਨੇ, ਕਤ ਜਾਈਏ ਰੇ ਕਰ ਲਾਗੋ ਰੰਗ। ਕਹਿੰਦੇ ਜਦੋਂ ਘਰੇ ਮੌਜਾਂ ਲੱਗੀਆਂ ਹੋਣ ਨਾ, ਫਿਰ ਬਾਹਰ ਨਹੀਂ ਜਾਈਦਾ। ਜੇ ਬਾਹਰ ਜਾਈਏ ਲੋਕ ਉਂਗਲੀਆਂ ਕਰਦੇ ਨੇ। ਤੇ ਫਿਰ ਭਗਤ ਰਾਮਾਨੰਦ ਜੀ ਕਹਿੰਦੇ, ਊਹਾਂ ਤਉ ਜਾਈਏ ਜੋ ਇਹਾਂ ਨਾ ਹੋਵੇ। ਕਹਿੰਦੇ ਉੱਥੇ ਤਾਂ ਜਾਈਏ ਜਦੋਂ ਇੱਥੇ ਨਹੀਂ ਹੈਗਾ। ਤੇ ਪਰਮਾਤਮਾ ਤਾਂ ਹਰੇਕ ਥਾਂ ਤੇ ਹੈ। ਸੱਚ ਜਾਣਿਆ ਜੇ ਤੁਸੀਂ ਰਿਸ਼ਤੇਦਾਰਾਂ ਕੋਲੇ ਜਾਂਦੇ ਜੇ, ਰਿਸ਼ਤੇਦਾਰ ਤੁਹਾਨੂੰ ਮਿਲਣ ਆਉਂਦੇ ਨੇ, ਤੁਸੀਂ ਜਾਂਦੇ ਜੇ, ਤੇ ਜਦੋਂ ਗੁਰੂ ਨੂੰ ਮਿਲਣਾ ਹੋਵੇ ਨਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪਏਗੀ, ਗੁਰੂ ਤੁਹਾਡੇ ਕੋਲੇ ਆਵੇਗਾ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਬਣ ਜਾਂਦੀ ਹੈ। ਮਹਾਰਾਜ ਜੀ ਕਹਿੰਦੇ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬਹਿਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਹਿਣ ਲੱਗੇ ਜਦੋਂ ਕੋਈ ਪੂਰਬਲਾ ਕਰਮ ਜਾਗਦਾ, ਉਦੋਂ ਗੁਰੂ ਸਾਡੇ ਘਰੇ ਆਉਂਦਾ। ਤੇ ਮਹਾਰਾਜ ਜੀ ਆਏ ਤੇ ਸਾਈਂ ਦਾਸ ਕਹਿੰਦਾ, ਮਹਾਰਾਜ ਜੀ ਸਭ ਤੋਂ ਪਹਿਲਾਂ ਤੁਸੀਂ ਆਪਣੇ ਮੁਬਾਰਕ ਚਰਨ ਪਾਓ। ਮਹਾਰਾਜ ਜੀ ਦਾ ਆਸਣ ਲਾਇਆ, ਬੇਅੰਤ ਸੰਗਤਾਂ ਆਈਆਂ, ਕੀਰਤਨ ਹੋਇਆ, ਕਥਾ ਹੋਈ। ਕਹਿਣ ਲੱਗੇ, ਸਾਈਂ ਦਾਸ ਅੱਜ ਕੀ ਦਈਏ ਤੈਨੂੰ, ਤੇਰੇ ਤੇ ਖੁਸ਼ ਹਾਂ, ਤੂੰ ਸਾਨੂੰ ਪ੍ਰੇਮ ਕਰਦਾ। ਤੇ ਸਾਈਂ ਦਾਸ ਅੱਗੋਂ ਹੱਥ ਜੋੜ ਕੇ ਖਲੋ ਗਿਆ। ਕਹਿਣ ਲੱਗਾ, ਮਹਾਰਾਜ ਜੀ ਇੱਕ ਤਾਂ ਮੇਰੀ ਰਿਸ਼ਤੇਦਾਰੀ ਹੈ, ਮੈਂ ਤੁਹਾਡਾ ਸਾਂਢੂ ਲੱਗਦਾ, ਤੇ ਦੂਸਰਾ, ਮੈਂ ਤੁਹਾਡਾ ਸਿੱਖ ਵੀ ਹਾਂ। ਤੁਸੀਂ ਇਹ ਰਿਸ਼ਤੇਦਾਰੀ ਕਰਕੇ ਨਾ ਆਇਆ ਜੇ, ਕੋਈ ਗੱਲ ਨਹੀਂ, ਕਿਉਂਕਿ ਜਦੋਂ ਕੋਈ ਰਿਸ਼ਤੇਦਾਰ ਕੋਈ ਸੰਤ ਅਵਸਥਾ ਦਾ ਮਾਲਕ ਹੈ ਤੇ ਤਿੰਨ ਪ੍ਰਕਾਰ ਦੇ ਲੋਕ ਉਹਦੇ ਕੋਲੋਂ ਫਾਇਦਾ ਨਹੀਂ ਉਠਾ ਸਕਦੇ। ਇੱਕ ਤਾਂ ਰਿਸ਼ਤੇਦਾਰ, ਇੱਕ ਘਰ ਵਾਲੇ ਤੇ ਇੱਕ ਪਿੰਡ ਵਾਲੇ। ਇਹ ਤਿੰਨੇ ਲੋਕ ਸੰਤ ਕੋਲੋਂ ਫਾਇਦਾ ਨਹੀਂ ਉਠਾ ਸਕਦੇ। ਪਾਸਿਓਂ ਦੂਰੋਂ ਆਣ ਕੇ ਲੋਕੀ ਸਾਰਾ ਕੁਝ ਲੈ ਜਾਂਦੇ ਨੇ ਗੁਰੂ ਕੋਲੋਂ। ਭਾਈ ਗੁਰਦਾਸ ਜੀ ਕਹਿੰਦੇ, ਜਿਹੜੇ ਗੁਰੂ ਦੇ ਕੋਲ ਰਹਿੰਦੇ ਨੇ, ਆ ਤੁਸੀਂ ਹੁਣ ਵੇਖਦੇ ਜੇ ਮੋਟਰ ਦੇ ਲਾਗੇ ਖੇਤੀ ਹੁੰਦੀ ਹੈ, ਫਸਲ ਬੀਜਦੇ ਆ, ਜਿਹਨੂੰ ਟੁੱਟਦਾ ਪਾਣੀ ਪੈ ਜਾਵੇ ਨਾ, ਅਕਸਰ ਉਹ ਖੇਤੀ ਮਾਰੀ ਜਾਂਦੀ ਹੈ, ਕਿਉਂਕਿ ਜੇ ਪਾਣੀ ਦੀ ਮਾਰੀ ਜਾਵੇ ਖੇਤੀ ਉਹ ਹਰੀ ਨਹੀਂ ਹੁੰਦੀ, ਸੋਕੇ ਦੀ ਮਾਰੀ ਹੋਈ ਖੇਤੀ ਹਰੀ ਹੋ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ, ਜਿਹੜੇ ਗੁਰੂ ਕੋਲੇ ਰਹਿੰਦੇ ਨਾ, ਉਹਨਾਂ ਦਾ ਡਰ ਭੈ ਲੱਥ ਜਾਂਦਾ। ਹੁਣ ਅਸੀਂ ਘਰਾਂ ਦੇ ਵਿੱਚ ਪਸ਼ੂ ਰੱਖੇ ਨੇ, ਜਿਹੜੇ ਚਿੱਚੜ ਨਾ ਉਹ ਥਣਾਂ ਨਾਲ ਚੰਬੜੇ ਰਹਿ ਜਾਂਦੇ ਤੇ ਦੁੱਧ ਕੋਈ ਹੋਰ ਆਣ ਕੇ ਚੋ ਜਾਂਦਾ, ਉਹ ਦੁੱਧ ਨਹੀਂ ਪੀਂਦੇ, ਖੂਨ ਪੀਂਦੇ ਨੇ। ਤੇ ਮਹਾਰਾਜ ਜੀ ਕਹਿੰਦੇ, ਜਿਹੜੇ ਗੁਰੂ ਕੋਲੇ ਰਹਿੰਦੇ ਨੇ ਉਹਨਾਂ ਦਾ ਭੈ ਸਭ ਕੁਝ ਲੱਥ ਜਾਂਦਾ, ਉਹ ਕੁਕਰਮ ਕਰਦੇ ਨੇ ਗੁਰੂ ਦੀ ਹਜ਼ੂਰੀ 'ਚ ਬੈਠ ਕੇ। ਮਹਾਰਾਜ ਜੀ ਕਹਿੰਦੇ, ਇਸ ਕਰਕੇ ਉਹਨਾਂ ਦੇ ਕੋਲੋਂ ਕੋਈ ਫਾਇਦਾ ਨਹੀਂ ਉਠਾ ਸਕਦੇ ਗੁਰੂ ਕੋਲੋਂ। ਤੇ ਸਾਈਂ ਦਾਸ ਕਹਿੰਦਾ, ਮਹਾਰਾਜ ਜੀ ਇੱਕ ਕਿਰਪਾ ਕਰਿਆ ਜੇ, ਮੈਂ ਤੁਹਾਡਾ ਸਾਂਢੂ ਹਾਂ, ਪਰ ਮੇਰੇ ਕੋਲੇ ਨਾ ਆਇਆ ਜੇ, ਕੋਈ ਗੱਲ ਨਹੀਂ। ਜਦੋਂ ਸਾਂਢੂ ਯਾਦ ਕਰੇ ਨਾ ਆਇਆ ਜੇ, ਪਰ ਮਹਾਰਾਜ ਜੀ ਜਦੋਂ ਸਿੱਖ ਯਾਦ ਕਰੇ ਉਦੋਂ ਜ਼ਰੂਰ ਆਇਆ ਜੇ। ਸਿੱਖ ਨੂੰ ਦਰਸ਼ਨ ਦੇ ਦਿਆ ਕਰਿਆ ਜੀ। ਤੇ ਮਹਾਰਾਜ ਜੀ ਕਹਿਣ ਲੱਗੇ, ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ। ਤੇ ਛੇਵੇਂ ਪਾਤਸ਼ਾਹ ਕਹਿਣ ਲੱਗੇ, ਸਾਈਂ ਦਾਸ ਤੂੰ ਸਾਡਾ ਸਾਂਢੂ ਹੈ, ਲੋਕ ਤੇਰਾ ਸਤਿਕਾਰ ਕਰਿਆ ਕਰਨਗੇ, ਲੋਕ ਤੈਨੂੰ ਨਮਸਕਾਰਾ ਕਰਿਆ ਕਰਨਗੇ, ਪਰ ਤੂੰ ਸਾਡਾ ਸਿੱਖ ਹੈ, ਅਸੀਂ ਤੇਰੇ ਘਰੇ ਆਏ ਹਾਂ, ਸਾਈਂ ਦਾਸ ਤੇਰੇ ਘਰ ਨੂੰ ਵੀ ਲੋਕ ਮੱਥਾ ਟੇਕਿਆ ਕਰਨਗੇ। ਅੱਜ ਅਸੀਂ ਉਹਨਾਂ ਦੇ ਘਰੇ ਮੱਥਾ ਟੇਕਦੇ ਹਾਂ, ਮਹਾਰਾਜ ਜੀ ਦਾ ਪ੍ਰਕਾਸ਼ ਹੈ, ਕਿਉਂਕਿ ਉਹਨਾਂ ਨੇ ਸਾਰਾ ਕੁਝ ਸਮਰਪਿਤ ਕਰ ਦਿੱਤਾ ਮਹਾਰਾਜ ਜੀ ਨੂੰ।